ਬੜੇ ਚਾਵਾਂ ਦੇ ਨਾਲ ਗੱਡੀ ਖਰੀਦੀ ਸੀ, ਕੀ ਪਤਾ ਸੀ ਇਹ ਗੱਡੀ ਕਾਲ ਬਣ ਕੇ ਆਵੇਗੀ। ਕਰੀਬੀ ਰਿਸ਼ਤੇਦਾਰਾਂ, ਭਰਾਵਾਂ ਦੇ ਕੋਲੋਂ ਇਹ ਗੱਡੀ ਖਰੀਦੀ ਗਈ। ਗੱਡੀ ਦਾ ਟੈਸਟ ਡਰਾਈਵ ਹੈ ਜਿਹੜੀ ਕਿ ਲਈ ਗਈ, ਜਿਸ ਤੋਂ ਬਾਅਦ ਗੱਡੀ ਨੂੰ ਤੇਜ਼ੀ ਦੇ ਨਾਲ ਭਜਾਇਆ ਜਾਂਦਾ ਹੈ, ਪਰ ਗੱਡੀ ਬੇਕਾਬੂ ਹੋ ਜਾਂਦੀ ਹੈ। ਉਸ ਤੋਂ ਬਾਅਦ ਜੋ ਹੁੰਦਾ ਹੈ, ਇਹ ਤੁਹਾਡੀ ਸੋਚ ਤੋਂ ਵੀ ਪਰੇ ਹੈ। ਕਿਸੇ ਨੇ ਸੋਚਿਆ ਨਹੀਂ ਹੋਵੇਗਾ ਇਹ ਗੱਡੀ ਕਿਸੇ ਦੀ ਜਾਨ ਲੈ ਲਵੇਗੀ। ਜਿਹੜੇ ਕਿ ਬੜੇ ਚਾਵਾਂ ਦੇ ਨਾਲ ਗੱਡੀ ਖਰੀਦੀ, ਉਹ ਗੱਡੀ ਨਹਿਰ ਦੇ ਵਿੱਚ ਜਾ ਗਿਰਦੀ ਹੈ। ਜੀ ਹਾਂ, ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ ਕਿ ਨਹਿਰ ਦੇ ਵਿੱਚ ਗੱਡੀ ਜਾ ਕੇ ਰਹੀ ਹੈ। ਦੀਵਾਨ ਪੁਲ ਦੇ ਨਜ਼ਦੀਕੀ ਨਹਿਰ ਦੇ ਵਿੱਚ ਇਹ ਗੱਡੀ ਜਦੋਂ ਗਿਰਦੀ ਹੈ, ਚੀਕ ਚਿਹਾੜਾ ਮੌਕੇ ਤੇ ਮਚ ਜਾਂਦਾ ਹੈ। ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਵਿੱਚੋਂ ਇੱਕ ਦੀ ਮੌਤ ਦੀ ਖਬਰ ਸਾਹਮਣੇ ਆਈ ਹੈ। ਗੱਡੀ ਉਸ ਦੇ ਲਈ ਕਾਲ ਬਣ ਕੇ ਆਈ ਹੈ। ਮ੍ਰਿਤਕ ਵਿਅਕਤੀ ਦੀ ਪਛਾਣ ਕਰ ਲਈ ਗਈ ਹੈ, ਉਮਰ 40 ਸਾਲਾਂ ਦੱਸੀ ਜਾ ਰਹੀ ਹੈ। ਘਟਨਾ ਦਾ ਸਮਾਂ ਜੋ ਸੀ, ਉਹ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ। ਰਾਤ ਕਰੀਬ 1 ਵਜੇ ਘਟਨਾ ਵਾਪਰਦੀ ਹੈ। ਗੱਡੀ ਦੀ ਟੈਸਟ ਡਰਾਈਵ ਲੈਣ ਦੇ ਲਈ ਗੱਡੀ ਨੂੰ ਤੇਜ਼ ਰਫ਼ਤਾਰ ਦੇ ਨਾਲ ਸੜਕ ਤੇ ਭਜਾਇਆ ਜਾਂਦਾ ਹੈ ਤੇ ਗੱਡੀ ਬੇਕਾਬੂ ਹੋ ਜਾਂਦੀ ਹੈ। ਦੱਸਿਆ ਜਾ ਰਿਹਾ ਹੈ ਕਿ ਗੱਡੀ ਆਪਣੇ ਹੀ ਰਿਸ਼ਤੇਦਾਰਾਂ ਵੱਲੋਂ, ਇਸ ਪਰਿਵਾਰ ਦੇ ਵੱਲੋਂ ਖਰੀਦੀ ਗਈ ਸੀ। ਆਪਣੇ ਨਜ਼ਦੀਕੀ ਰਿਸ਼ਤੇਦਾਰਾਂ ਵੱਲੋਂ ਇਹ ਗੱਡੀ ਉਹਨਾਂ ਦੇ ਕੋਲੋਂ ਲੈ ਲਿੱਤੀ ਗਈ ਸੀ, ਜਿਸ ਤੋਂ ਬਾਅਦ ਗੱਡੀ ਦੀ ਟੈਸਟ ਡਰਾਈਵ ਲੈਣ ਦੇ ਲਈ ਇਸ ਨੂੰ ਸੜਕ ਤੇ ਉਤਾਰਿਆ ਗਿਆ, ਤੇਜ਼ ਰਫ਼ਤਾਰ ਦੇ ਨਾਲ ਇਸ ਨੂੰ ਭਜਾਇਆ ਗਿਆ, ਪਰ ਗੱਡੀ ਬੇਕਾਬੂ ਹੋ ਗਈ। ਰਾਤ ਕਰੀਬ 1 ਵਜੇ ਇਹ ਗੱਡੀ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ, ਕਾਰ ਨਹਿਰ ਦੇ ਵਿੱਚ ਡਿੱਗ ਜਾਂਦੀ ਹੈ। ਕਾਰ ਦੇ ਵਿੱਚ ਸਵਾਰ ਤਿੰਨ ਵਿਅਕਤੀਆਂ ਨੂੰ ਸਥਾਨਕ ਲੋਕਾਂ ਤੇ ਪੁਲਿਸ ਮੁਲਾਜ਼ਮਾਂ ਵੱਲੋਂ ਬਾਹਰ ਕੱਢਿਆ ਗਿਆ, ਜਿਸ ਤੋਂ ਬਾਅਦ ਇੱਕ ਵਿਅਕਤੀ ਦੀ ਘਟਨਾ ਦੌਰਾਨ ਮੌਤ ਦੀ ਖਬਰ ਸਾਹਮਣੇ ਆਈ।